ਚਾਹੇ ਬੱਸਾਂ 'ਤੇ ਚਾਹੇ ਟਰੱਕਾਂ 'ਤੇ ਡਰਾਈਵਿੰਗ ਕਰਦੇ ਹਨ, ਚਾਹੇ ਪ੍ਰਾਈਵੇਟ ਆ ਚਾਹੇ ਸਰਕਾਰੀ ਹਨ। ਫਿਰ ਸਿਹਤ ਸਹੂਲਤਾਂ ਵੀ ਹੁੰਦੀਆਂ ਹਨ, ਯਾਨੀ ਕਿ ਇਹਨਾਂ ਦਾ ਗੁਜ਼ਾਰਾ ਇੰਨਾ ਨਹੀਂ ਹੋ ਰਿਹਾ ਹੈਗਾ। ਜਿਹੜੇ ਕਿ 16-16 ਘੰਟੇ ਬੱਸ ਜਾਂ ਟਰੱਕ ਚਲਾਉਂਦੇ ਹਨ, ਉਹਨਾਂ ਦੀ ਜਿਹੜੀ ਸੈਲਰੀ ਹੈ ਬਹੁਤ ਥੋੜ੍ਹੀ ਹੈ। 8 ਘੰਟੇ ਬੱਸ ਜਾਂ ਟਰੱਕ driver ਡਰਾਈਵ ਕਰਦਾ ਹੈ ਤਾਂ 4800 ਰੁਪਈਆ ਇੱਕ ਦਿਨ ਦਾ ਹੋ ਜਾਂਦਾ ਹੈ। driver ਇੱਕ ਸਕਿਲਡ ਵਰਕਰ ਹੈ, ਜਿਹਦੀ ਕਿ ਸਾਡੇ ਏਜੰਡੇ ਦੇ ਵਿੱਚ 600 ਰੁਪਈਆ ਪਰ ਘੰਟਾ ਰੱਖੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪੂਰੇ ਪੰਜਾਬ ਦੀ ਟਰਾਂਸਪੋਰਟ ਦੇ ਵਿੱਚ ਜਿੰਨੇ ਵੀ ਡਰਾਈਵਰ ਚਾਹੇ ਬੱਸਾਂ 'ਤੇ ਚਾਹੇ ਟਰੱਕਾਂ 'ਤੇ ਡਰਾਈਵਿੰਗ ਕਰਦੇ ਹਨ, ਚਾਹੇ ਪ੍ਰਾਈਵੇਟ ਆ ਚਾਹੇ ਸਰਕਾਰੀ ਹਨ, ਜਿਹੜੇ ਕਿ 16-16 ਘੰਟੇ ਬੱਸ ਜਾਂ ਟਰੱਕ ਚਲਾਉਂਦੇ ਹਨ, ਉਹਨਾਂ ਦੀ ਜਿਹੜੀ ਸੈਲਰੀ ਹੈ ਬਹੁਤ ਥੋੜ੍ਹੀ ਹੈ, ਜਿਹਦੇ ਨਾਲ ਪਰਿਵਾਰ ਦਾ ਗੁਜ਼ਾਰਾ ਨਹੀਂ ਹੋ ਰਿਹਾ। ਬੱਚਿਆਂ ਨੂੰ ਐਜੂਕੇਸ਼ਨ ਵੀ ਦੇਣੀ ਹੁੰਦੀ ਹੈ, ਫਿਰ ਸਿਹਤ ਸਹੂਲਤਾਂ ਵੀ ਹੁੰਦੀਆਂ ਹਨ, ਯਾਨੀ ਕਿ ਇਹਨਾਂ ਦਾ ਗੁਜ਼ਾਰਾ ਇੰਨਾ ਨਹੀਂ ਹੋ ਰਿਹਾ ਹੈਗਾ। ਜਿਹਦੇ ਵਿੱਚ ਸਾਡੀ ਟ੍ਰਾਇੰਗਲ ਪਾਰਟੀ ਆਫ ਪੰਜਾਬ, ਜਿਹੜੀ ਕਿ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਫਾਲੋ ਕਰਦੀ ਹੈ, ਜਿਹਦੇ ਵਿੱਚ ਅਸੀਂ driver ਇੱਕ ਸਕਿਲਡ ਵਰਕਰ ਹੈ, ਜਿਹਦੀ ਕਿ ਸਾਡੇ ਏਜੰਡੇ ਦੇ ਵਿੱਚ 600 ਰੁਪਈਆ ਪਰ ਘੰਟਾ ਰੱਖੀ ਹੈ। 8 ਘੰਟੇ ਬੱਸ ਜਾਂ ਟਰੱਕ driver ਡਰਾਈਵ ਕਰਦਾ ਹੈ ਤਾਂ 4800 ਰੁਪਈਆ ਇੱਕ ਦਿਨ ਦਾ ਹੋ ਜਾਂਦਾ ਹੈ। ਅਸੀਂ 4800 ਨੂੰ ਤੀਹਾਂ ਨਾਲ ਗੁਣਾ ਕਰਕੇ ਤਾਂ 1,44,000 driver ਦੀ, ਚਾਹੇ ਬੱਸ ਦਾ, ਚਾਹੇ ਟਰੱਕ ਦਾ, ਚਾਹੇ ਪ੍ਰਾਈਵੇਟ ਹੈ ਚਾਹੇ ਸਰਕਾਰੀ ਹੈ, 1,44,000 ਸੈਲਰੀ ਮਹੀਨੇ ਦੀ ਬਣਦੀ ਹੈ। ਉਸ ਤੋਂ ਇਲਾਵਾ ਅਸੀਂ ਸਿਹਤ ਸਹੂਲਤਾਂ ਵੀ ਫਰੀ ਦੇਵਾਂਗੇ ਲਾਈਫ ਟਾਈਮ।
18 ਸਾਲ ਤੱਕ ਐਜੂਕੇਸ਼ਨ ਫ੍ਰੀ ਹੋਊਗੀ। ਏਜੰਡੇ ਵਿੱਚ ਇਹ ਵੀ ਹੈ, ਅਸੀਂ ਹਰ ਇੱਕ ਨੂੰ ਘਰ ਬਣਾ ਕੇ ਵੀ ਦੇਵਾਂਗੇ, ਜਿਹਦੇ ਵਿੱਚ ਮੌਜੂਦਾ ਸਰਕਾਰਾਂ ਇਹਨਾਂ ਬਾਰੇ ਕੁਝ ਵੀ ਸੋਚ ਨਹੀਂ ਰਹੀਆਂ। ਕੰਮ ਜ਼ਿਆਦਾ ਕਰ ਰਹੇ ਹਨ, ਇਨਕਮ ਥੋੜ੍ਹੀ ਹੁੰਦੀ ਹੈਗੀ ਆ, ਗੁਜ਼ਾਰੇ ਨਹੀਂ ਹੁੰਦੇ। ਅਸੀਂ ਟਰੱਕ ਡਰਾਈਵਰਾਂ ਨੂੰ, ਬੱਸ ਡਰਾਈਵਰਾਂ ਨੂੰ, ਚਾਹੇ ਪ੍ਰਾਈਵੇਟ ਹੈ, ਸਰਕਾਰੀ ਹੈ, ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ, ਤੁਸੀਂ ਕਮੈਂਟਾਂ ਰਾਹੀਂ ਤੁਸੀਂ ਇਹ ਦੱਸਣਾ ਹੈ ਕਿ ਕਿਹੜੀ ਪਾਰਟੀ ਤੁਹਾਡੇ ਬਾਰੇ ਵੱਧ ਸੋਚਦੀ ਹੈ, ਮੌਜੂਦਾ ਸਰਕਾਰਾਂ ਜਾਂ ਟ੍ਰਾਇੰਗਲ ਪਾਰਟੀ ਪੰਜਾਬ, ਜਿਹੜੀ ਕਿ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਫਾਲੋ ਕਰਦੀ ਹੈ। ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਸਾਡਾ YouTube channel ਹੈ ਟ੍ਰਾਇੰਗਲ ਪਾਰਟੀ ਪੰਜਾਬ ਅਤੇ Sohna Punjab ਹੈ, ਫੇਸਬੁੱਕ ਪੇਜ ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਫਾਲੋ ਕਰੋ, ਸ਼ੇਅਰ ਕਰੋ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।